ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗਣ ਕਰਾ ਚੁੱਕੇ ਜੀ ਅੱਜ। ਫਿਰ ਆਪਾਂ ਅੱਜ ਵੀ ਬਾਈ ਅੱਠ ਦਸ ਲੱਖ ਪਸ਼ੂ ਸੇਲ ਆ ਤੇ ਆ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ, ਚਲੋ ਗਾਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਬਸ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਹੋਰ ਬਾਈ ਜੀ ਕਿੱਦਾਂ ਜੀ? ਅੰਦਰ ਰਸ਼ ਪਿਆ ਫਿਰ ਡੇਅਰੀ ਵਾਲਾ ਨਾ ਜੀ।
ਹਾਂਜੀ ਹਾਂਜੀ, ਮਹਾਰਾਜ ਦੀ ਮਿਹਰ ਨਾਲ ਏਦਾਂ ਪਰ ਗਾਹ ਪੱਕੇ ਲੱਗੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਦੇ ਲੱਗੇ ਆ।
ਆਪਾਂ ਦੇਣਾ ਪੈਂਦਾ ਬਾਈ ਜੀ, ਦੇਣਾ ਪੈਂਦਾ, ਪੁਰਾਣਾ ਕੰਮ ਆ ਜੀ ਫਿਰ, ਹਨਾ ਜੀ।
ਹਾਂਜੀ, ਉਹਨਾਂ ਮਾਲ ਤੇ ਦੇਣਾ ਪੈਂਦਾ। ਹਾਂਜੀ ਹਾਂਜੀ, ਨਾਲੇ ਤੁਹਾਨੂੰ ਪਤਾ ਕੋਈ ਵੀ ਦੁਕਾਨਦਾਰੀ ਆ ਨਾ, ਕੋਈ ਵੀ ਫੈਕਟਰੀ ਵੱਡੀ, ਕੋਈ ਜਿੱਦਾਂ ਦਾ ਮਰਜ਼ੀ ਬੰਦਾ ਥੋੜਾ ਬਹੁਤ ਉਧਾਰ ਸੁਧਾਰ ਤੇ ਹੁੰਦਾ ਹੀ ਆ।
ਹੁੰਦਾ ਜੀ, ਹੁੰਦਾ ਜੀ ਆ, ਬਿਲਕੁਲ ਜੀ।
ਹਾਂ ਹਾਂ, ਹੁਣ ਹੋ ਹੀ ਜਾਂਦਾ ਕਿਸੇ ਵੇਲੇ। ਹੁਣ ਸਾਡੇ ਕੋਲ ਪੈਸੇ ਨੇ, ਤੁਸੀਂ ਵੀਡੀਓ ਬਣਾਉਣ ਕਿਸੇ ਵੇਲੇ ਕਹਿੰਦੇ ਤੁਹਾਨੂੰ ਅਗਲੀ ਵੀਡੀਓ ਇਕੱਠੇ ਦੇ ਦਾਂਗੇ, ਠੀਕ ਨਹੀਂ ਗੱਲ? ਕਿਸੇ ਵੇਲੇ ਨਹੀਂ ਹੁੰਦੇ ਭਰਾ, ਕੀ ਕਰੀਏ, ਕੋਈ ਵੱਡੀ ਗੱਲ ਥੋੜੀ ਕੋਈ।
ਕੀ ਕਰੀਏ? ਆ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਅੱਜ ਆਪਾਂ ਦੋ ਵਹਿੜਾਂ ਪਾਵਾਂਗੇ ਤੇ ਮੱਝਾਂ ਪਾਵਾਂਗੇ ਆਪਾਂ ਚਾਰ, ਤੇ ਮੱਝਾਂ ਵੀ ਨਿੱਕੀਆਂ ਤੇ ਰੇਟ ਵੀ ਨਿੱਕੇ।
ਅੱਜ ਬਾਈ ਫਿਰ ਕਿੰਨੀਆਂ? ਹਾਂਜੀ,
ਇਹ ਨਹੀਂ ਆਖਣਾ ਮੱਝਾਂ ਬਹੁਤ ਵੱਡੀਆਂ ਤੇ ਰੇਟ ਬਹੁਤ ਵੱਡੇ ਆ।
ਬਸ ਠੀਕ ਆ।
ਹਾਂ, ਬਿਲਕੁਲ ਜਾਇਜ਼ ਆ ਜੀ।
ਨਿੱਕੀ ਨਿੱਕੀ ਜੈ ਜੈ, ਬਸ ਠੀਕ,
ਹਾਂ, ਐਵੇਂ ਕਹੀ ਜਾਈਏ ਵੀ ਵੀ ਬਹੁਤ ਵੱਡੀਆਂ ਮੱਝਾਂ, ਮੱਝਾਂ ਬਿਲਕੁਲ ਛੋਟੀਆਂ ਹੀ ਆ, ਭਾਅ ਵੀ ਛੋਟਾ ਹੈ।
ਛੋਟੀਆਂ ਹੀ ਤੇ ਛੋਟਾ ਭਾਈ ਆ। ਚਲੋ ਬੋਲੋ ਜੀ।
ਆਹ ਵਾਰ ਸੰਦੀਪ ਜੀ ਸੂਣ ਵਾਲੀ ਆ, ਘਰ ਵਾਲਿਆਂ ਦੇ ਵੀ ਇਹਦੇ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ,
ਇਹ ਛੇ ਨੂੰ ਸਾਢੇ ਤੇ ਦਸ ਨੂੰ ਸੂਬੇ, ਪੰਦਰਾਂ ਸੂਬੇ ਬੰਦਾ ਕੋਈ ਵੇਚ ਲੈ ਵੇਖ ਹਨਾ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਖੋਲੋ ਜੀ, ਦੂਜਾ ਸੂਆ, ਬਰੀਡ ਨਸਲ ਸਭ ਕੁਝ ਵੇਖ ਲੈ, ਠੰਡੀ ਧੀਰੀ ਇੱਕ ਸੌ, ਹਾਂ ਇੱਕ ਸੌ ਦਸ ਪੰਜਾਹ ਠੰਡੀ ਆ, ਢਿੱਲੀ ਢਾਣਾ ਬਹੁਤ ਜ਼ਿਆਦਾ ਆ।
ਚਲੋ ਤੋਰੋ ਜੀ। ਲਓ ਜੀ, ਬਸ ਠੀਕ, ਨਸਲ ਨਸਲ ਪੂਰੀ ਭਾਜੀ। ਲਓ ਜੀ, ਵੇਖੋ ਕਰਾਂ ਦੀ। ਹਾਂ ਹਾਂ, ਠੀਕ ਹੈ ਜੀ। ਹਾਂ, ਦੇਖੋ ਕਰਾਂ ਦੀ ਪੂਰੀ ਐਚ ਐਫ ਪਿਓਰ, ਥਾਣ ਵੀ ਬੜਾ ਕੁਆਲਿਟੀ ਵਾਲਾ।
ਹਾਂਜੀ
ਆ ਜਾਓ ਅੱਗੇ ਜੀ, ਆਓ ਕਰਾ ਵਿਖਾਓ ਮੁਖੜਾ ਮਖੜਾ ਚੰਗੀ ਤਰ੍ਹਾਂ ਵੇ।
ਬੜਾ ਮਸਲਾ ਸੰਦੀਪ, ਤੁਹਾਡੇ ਵਾਲ ਖੜੇ ਹੋਏ ਆ।
ਸੰਦੀਪ ਜੀ, ਉਹ ਤਾਂ ਉਹ ਬੰਦੇ ਆਂਦੇ ਦੁੱਧ ਤੀਹ ਕਿਲੋ ਚੋਂਦੇ ਰਹੇ ਆ, ਤੇ ਬਾਕੀ ਤਾਂ ਆਪਣੀ ਸਮਝ ਵੇਖ ਲੈ ਹਨਾ।
ਹਾਂਜੀ, ਬਿਲ ਬਿਲਕੁਲ ਭਾਜੀ, ਬਿਲਕੁਲ।
ਤੇ ਤੀਹ ਦਿਨਾਂ ਤੇ ਪੈਂਤੀ ਦਿਨਾਂ ਦੇ, ਮੈਂ ਨਾ ਪੰਜੀ ਵੀ ਦੇ ਦੇ ਬੜੀ ਫਤਿਹ ਬੜਾ ਵਾ।
ਬੜਾ ਭਾਜੀ, ਬੜਾ ਬੜਾ।
ਹਾਂਜੀ, ਉਹ ਪੈਸੇ ਵੀ ਰੇਟ ਉਹਨਾਂ ਮੰਗਣਾ ਜਿਹੜਾ ਪੈਂਤੀ ਚਾਲੀ ਕਿਲੋ ਇਧਰ ਆਂਦੇ ਨਾ।
ਨਾ ਨਾ,
ਆਹ ਹਾਂ, ਠੰਡੀ ਧੀਰੀ ਨਾੜਾ ਨਾ ਚੱਡਾ ਭਰਿਆ ਕੁੜੀ ਵੀ ਤੇ ਠੰਡੀ ਧੀਰੀ, ਭਾਵੇਂ ਇਦਾਂ ਬੈਠੇ ਰਹੋ ਥੱਲੇ, ਕੋਈ ਚੱਕਰ ਨਹੀਂ।
ਹਾਂਜੀ,
ਸੰਦੀਪ ਜੀ ਲੇਟ ਆ, ਐਵੇਂ ਆਪਾਂ ਕਹੀ ਜਾਈਏ ਵੀ ਇੰਨੇ ਮੰਗਣੇ ਇੰਨੇ, ਜਿੰਨੀ ਸੰਦੀਪ ਸਿੰਘ ਛੋੜ ਕਰਾਉਣੀ ਕਰਾ ਲਓ। ਸੰਦੀਪ ਸਿੰਘ ਕੀ ਛੋੜ ਕਰਾਉਣੀ ਹੋ, ਮੁੱਲ ਕਰਾਉਣਾ ਸੰਦੀਪ ਜੀ ਸੱਤਰ ਪਝੱਤਰ ਜੋ ਮਰਜੀ। ਹਾਂ ਤੇ ਨਾ ਵੱਛੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂ, ਵੱਛੀ ਚੰਗੀ ਆ, ਕੋਈ ਬਹੁਤੀ ਜ਼ਿਆਦਾ ਇਹਦੇ ਕਮਾਈ ਵਾਲੀ ਗੱਲ ਨਹੀਂ ਹੈ, ਕਰ ਲੈਂਦੇ ਆ, ਪਰ ਵੱਛੀ ਦੁੱਧ ਦੇ ਦੂ ਜਿੰਨਾ।
ਚਲੋ ਠੀਕ ਆ, ਬਸ ਠੀਕ ਆ, ਠੀਕ ਆ।
ਹਾਂਜੀ, ਆਹ ਵੀ ਵੱਛੀ ਸੂਣ ਵਾਲੀ ਹੈ ਜੀ।
ਚਲੋ ਤੋਰੋ ਜੀ। ਲਓ ਜੀ, ਇਹ ਵੀ ਵੇਖੋ ਕਰਾਂ ਦੀ,
ਇਹ ਵੱਛੀ ਜੀ ਦਿਨ ਦਸ ਪੰਦਰਾਂ ਲੈ ਜੂਗੀ।
ਦਸ ਬਾਰਾਂ ਦੇ ਲੈ ਜਾਓ ਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਵੇਖ ਲਓ ਠੰਡੀ ਧੀਰੀ ਯਾਰ, ਨਸਲ ਕੁਆਲਿਟੀ ਵੇਖੋ।
ਨਾ ਬਸ ਠੀਕ ਹੈ। ਹਾਂ ਬਾਈ ਜੀ, ਸੂਆ ਦੂਜਾ ਜੀ, ਦੂਜਾ ਸੂਆ,
ਦੂਜਾ ਸੂਆ ਜੀ, ਪਹਿਲੇ ਸੂਏ ਦੀ ਵੱਛੀ ਉਹਨਾਂ ਕੋਲ ਦੂਜੇ ਸੂਏ।
ਵੇਖੋ ਕਰਾਂ ਦੀ।
ਉਹ ਮੈਂ ਤੁਸੀਂ ਆਏ ਪਾ ਦੇ ਵੇਖਦੇ ਠੀਕ ਨਾ ਹੋਵੇ ਤਿਆਰ ਹੀ ਵੇਖਣਾ,
ਨਹੀਂ ਨਹੀਂ, ਬਸ ਠੀਕ ਹੈ ਬਾਈ ਜੀ, ਕੋਈ ਨਹੀਂ। ਫਿਰ ਕੀ ਵਿਖਾਓ ਬਾਗੀ ਜੀ, ਵਿਖਾਓ
ਕੋਈ ਨੱਕੀ ਸਾਹਮਣਾ ਵੀ ਆ ਜਾਂਦਾ।
ਆਓ ਆਇਆ ਮੇਰਾ ਪੁੱਤ ਓਏ।
ਮੂਰਤਾਂ ਚੀਜ਼ਾਂ ਵਿਖਾਓ ਕਰਾਂ ਦੀ।
ਆ ਪੁੱਤ
ਠੀਕ ਆ, ਬਸ। ਹਾਂਜੀ ਜੀ,
ਸੰਦੀਪ ਜੀ, ਵੱਛੀ ਤਿਆਰ ਹੋਈ ਯਾਰ ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ, ਹਾਂ ਨਾ ਸੈਂਤੀ ਹਜ਼ਾਰ ਦੀ, ਸੈਂਤੀ ਹਜ਼ਾਰ ਦੀ ਵੇਖੀ ਵੱਛੀ ਬਹੁਤ ਚੰਗੀ ਨਸਲ ਯਾਰ।
ਹਾਂਜੀ ਠੀਕ ਆ। ਚਾ ਸੈਂਤੀ ਹਜ਼ਾਰ ਦੀ ਜਾਣ ਦੋ, ਬਸ ਠੀਕ
ਜਿਹੜਾ ਕੋਈ ਭੈਣ ਭਰਾ ਸਾਹਮਣੇ ਦਸ ਪੰਦਰਾਂ ਦਿਨ ਰੁਪਈਆ ਪੰਜ ਸੱਤ ਹਜ਼ਾਰ ਕਮਾਈ ਵਾਲਾ, ਭਾਵੇਂ ਕੋਈ ਵਪਾਰੀ ਵੀ ਲੈ ਜੇ।
ਜਾ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਭੋਡੀ ਮੱਝ ਹੈ ਜੀ, ਸੂਈ ਜੇ ਆ।
ਚਲੋ ਆਹ ਜੀ ਭੋਡੀ ਮੱਝ ਸੂਈ ਆ।
ਹਾਂਜੀ, ਆ ਬੱਚਾ ਜੀ ਮਗਰ।
ਆ ਬੱਚੇ ਵੇਖੋ ਠੀਕ ਆ।
ਹਾਂਜੀ ਹਾਂਜੀ, ਕੱਟਾ ਜੀ, ਕੱਟੀ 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 ਜੀ, ਆ ਵੀ ਆ ਵੀ ਆ ਵੀ ਆ ਵੀ
ਹਾਂਜੀ ਹਾਂਜੀ, ਕੱਟਾ
ਆਇਆ
ਕੱਟੀ ਕੱਟੀ ਹੈ।
ਕੱਟੀ ਮਗਰ ਤੋਰੋ ਜੀ ਨੂੰ ਵੀ।
ਬੱਚਾ।
ਬੋਲੋ ਜੀ।
ਲਓ ਜੀ ਵੇਖੋ ਕਰਾਂ ਦੇ।
ਧੋਨੀ ਮੱਝ
ਆ ਦੇਖੋ
ਆਇਆ ਬਣੇ ਤੈਨੂੰ ਆਸਟ੍ਰੇਲੀਆ, ਅਮਰੀਕਾ, ਕੈਨੇਡਾ।
ਸਿਰਾ ਚੀਜ਼, ਨਿੱਕੇ ਨਿੱਕੇ ਮੱਝਾਂ ਤੇ ਨਿੱਕੇ ਰੇੜ ਆ। ਆਹ ਦੋ ਕਰਾਂ ਦੀ।
ਹਾਂਜੀ ਹਾਂਜੀ,
ਆ ਜਾਓ ਵੇਖੋ।
ਲਓ ਜੀ,
ਵੀਡੀਓ ਪੱਕੀ ਜਾਲੀ ਸੂਆ ਦੂਜਾ ਤੇ ਤੀਜਾ ਹੋਊਗਾ ਤੇ ਸਾਫ ਦੀ ਚੁਆਈ ਵੀ ਬਹੁਤ ਵਧੀਆ, ਦੁੱਧ ਹੀ ਸੱਤ ਅੱਠ ਕਿਲੋ ਹੈਗਾ।
ਹਾਂਜੀ ਹਾਂਜੀ ਬਾਈ ਜੀ ਫਿਰ
ਫਿਰ ਸੰਦੀਪ ਜੀ, ਬਾਜ਼ਾਰ ਥੋੜਾ ਤੇਜ਼ ਆ ਤੇ ਆਪਾਂ ਭਾਵੇਂ ਮੰਡੇ ਹਿਸਾਬ ਨਾਲ ਦੇ ਦਈਏ।
ਹੂੰ
ਕਿੰਨੇ ਦੇ ਦਈਏ ਬਾਈ? ਦੇ ਦਈਏ ਪੈਂਹਠ ਹਜ਼ਾਰ ਦੀ,
ਕਰ ਦਿਓ ਮਾਨ, ਹੋਰ ਜਾਣ ਦਿਓ, ਜਾਣ ਦਿਓ।
ਸੱਠ ਦੀ ਦੇ ਦਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਠੀਕ ਆ, ਨਹੀਂ ਠੀਕ ਹੈ, ਚੱਲਣਾ ਨਹੀਂ।
ਠੀਕ ਆ, ਹੁਣ ਤੇ ਖੁਸ਼ ਆ ਨਾ? ਤੂੰ ਵੇਖ ਲਾ, ਮੈਂ ਬਹੁਤ ਚੰਗੀ ਪਚਵੰਜਾ ਦੀ ਬਹੁਤ। ਅਸੀਂ ਵੀ ਦਸ ਰੁਪਏ ਕਮਾਉਣੇ ਆ, ਇੱਧਰ ਹੀ ਉਹਨੇ ਕਮਾਈ ਕਮਾਈ ਚਲੋ ਖੁਸ਼ ਆ।
ਹਾਂ ਵੇਖੋ ਜੀ, ਬਿ- ਬਿਲਕੁਲ ਜੀ ਬਿਲਕੁਲ।
ਚਵਾਈ ਚੂਈ ਬਹੁਤ ਚੰਗੀ, ਮੈਂ ਦੁੱਧ ਅੱਠ ਨੌ ਕਿਲੋ ਦੇਈ ਜੂਗੀ, ਕਿਉਂ ਆਪਾਂ ਬਾਰਾਂ ਤੇਰਾਂ ਕਿਲੋ ਦੇ ਪੈਸੇ ਮੰਗਣ ਨਹੀਂ ਡਏ ਹਨਾ।
ਚਲੋ ਨਹੀਂ ਨਹੀਂ, ਬਿਲਕੁਲ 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 ਜੀ।
ਹਾਂ ਵੀ ਆਪਾਂ ਕਿਹੜੇ ਮਾਲਵੇ ਦੇ, ਮਾਲਵੇ ਵਾਲੀਆਂ ਜਿਹੜੀਆਂ ਲੋਕੀ ਲਿਆਉਂਦੇ, ਉਹ ਕਿਹੜਾ ਪੰਦਰਾਂ ਪੰਦਰਾਂ ਕਿਲੋ ਚੋਂਦੇ ਵੀ ਛੇ ਦੇ ਸੱਤ ਸੱਤ ਕਿਲੋ ਆਖਣੇ, ਅੱਠ ਕਿਲੋ ਕਹਿ ਦਿੰਦੇ ਆ ਤੇ ਕਹਿੰਦੇ ਮਾਲਵੇ ਦੇ।
ਹਾਂਜੀ
ਚੱਲ ਮਾਲਵੇ ਪੰਦਰਾਂ ਸੋਲਾਂ ਕਿਲੋ ਵਾਲੀ ਚਵਾਓ ਹੁਣ ਖਾਓ ਫਿਰ।
ਹਾਂ ਬਿ- ਬਿਲਕੁਲ ਜੀ ਬਿਲਕੁਲ,
ਤੁਹਾਡੀਆਂ ਤਾਂ ਚੋਣੇ ਚੋਣਾ ਪੰਦਰਾਂ ਪੰਦਰਾਂ ਸਾਡੇ ਸਾਡੇ ਕੋਲ ਆਉਂਦੀਆਂ ਇੱਧਰ ਦੀਆਂ ਮੱਝਾਂ ਕਈ ਕਹਿੰਦੇ ਇੱਧਰ ਦੀਆਂ ਇੰਨੇ ਵਾਲੀਆਂ, ਇੰਨੇ ਵਾਲੀਆਂ।
ਸਹੀ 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 ਗੱਲ ਹੈ ਜੀ। ਹਾਂ ਬਿਲਕੁਲ ਬਾਜੀ ਬਿਲਕੁਲ।
ਹਾਂ ਹਾਂ, ਆਹ ਵੀ ਨੀਲੀ ਦਾ ਵੀ ਸੂਈ ਜੇ, ਆਹ ਨੀਲੀ ਦਾ ਵੀ ਕੱਟੀ ਜੇ।
ਆ ਜਾਓ। ਕੱਟੀ ਕੱਟੀ ਪਿੱਛੇ।
ਇਹਨੂੰ ਪੰਦਰਾਂ ਦਿਨ ਲਾ ਲੇ, ਵੀਹ ਦਿਨ ਲਾ ਲੇ, ਭਾਵੇਂ ਮਹੀਨਾ ਲਾ ਲੇ ਹਨਾ।
ਹਾਂ ਕ- ਨਹੀਂ ਕੱਟੀ ਬਹੁਤ ਟੌਪ ਦੀ ਜੀ।
ਆਪਣੀ ਕੱਟੀ ਬਹੁਤ ਟੌਪ ਦੀ ਆ, ਮੱਝ ਵੀ ਹੈ ਟੌਪ ਦੀ, ਪਰ ਦੁੱਧ ਛੇ ਛੇ ਕਿਲੋ ਜੀ।
ਠੀਕ ਤੋਰੋ ਜੀ। ਲਓ ਛੇ ਕਿਲੋ ਦੁੱਧ ਆ ਜੀ ਨਾਲੇ ਵੇਖੋ ਕਰਾਂ ਦੀ ਬਸ।
ਹਾਂ, ਛੇ ਹੋਵੇ ਸੱਤ ਹੋਵੇ। ਹਾਂ, ਆਈ ਰਾਤੀ ਛੇ ਸੱਤ ਕਿਲੋ ਦੁੱਧ।
ਠੀਕ ਆ।
ਹਾਂ, ਬਾਅਦ ਚ ਆਖੇ ਕੋਈ ਵੀ ਇਹ ਗਾੜੀ ਪਰ ਵੀ ਸੇਵਾ ਵੇਲੇ ਜੇ ਅੱਠ ਕਰਦੇ ਫਿਰ ਵੀ ਢਾਡੀ ਹੈ, ਸੱਤ ਵਜੇ ਫਿਰ ਵੀ ਢਾਡੀ।
ਬਿਲ ਆ ਤੁਹਾਡੀ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ।
ਸੂਆ ਦੂਜਾ ਨਹੀਂ ਝੋਟੀ ਦਾ ਹੈ, ਪਿਓਰ ਨੀਲੀ ਦਾ ਵੀ।
ਆ ਲਿਆਓ ਬੱਗੀ ਜੀ ਲਿਆਓ, ਮੂੰਹ ਮਾ ਵਿਖਾਓ, ਮੁਖੜਾ ਵਿਖਾਓ, ਮੁਖੜਾ
ਮੁਖੜਾ ਵਿਖਾਓ, ਮੁਖੜਾ ਨੀਲੀ ਰਾਵੀ।
ਵੇਖੋ ਕਰਾ ਮੁਖੜਾ, ਮੁਖੜਾ ਵੇਖੋ।
ਆ ਦਿਖਾ ਲਾਂਗੇ ਬੱਬੀ।
ਧੱਦ ਪੜਨਾ ਕੀ ਹੈ ਤਾਂ ਨਾਲ।
ਖੜ ਜੋ ਖੜ ਜੋ, ਕਰ ਲੈ ਕਰ ਲੈ ਕੋਈ ਕਰ ਲੈ ਬਾਈ। ਪਰ ਰੇਟ ਦਾ
ਨੀਲੀ ਦਾ ਵੀ, ਨੀਲੀ ਦਾ ਵੀ ਜ਼ਿਆਦਾ ਕੰਮ ਤੇਜ਼ ਹੈ, ਜ਼ਿਆਦਾ ਬ੍ਰਾਂਡ ਜਿਹਾ ਚੱਲਿਆ।
ਨੀਲੀ ਬ੍ਰਾਂਡ ਬਾਈ ਬੜਾ ਜੀ।
ਦੇ ਦਾਂਗੇ ਇਹ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਜਾਣ ਦੋ, ਧਿਆਨ ਨਾਲ।
ਦੇ ਵਿੱਚ ਵੇਖੀ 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 ਦੂਵੇ ਜਵਾਨੀ ਨਾਲ
ਬਸ ਠੀਕ ਆ, ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਪਚਵੰਜਾ ਹਜ਼ਾਰ, ਚਲੋ ਠੀਕ ਆ।
ਪਚਵੰਜਾ ਦੇ ਦਾਂਗੇ। ਹਾਂਜੀ ਹਾਂਜੀ, ਬਿਲਕੁਲ।
ਆ ਜਾਓ, ਇਹ ਵੀ ਨੀਲੀ ਦਾ, ਇਹ ਗੱਭਣ ਹੈ ਜੀ, ਇਹ ਗੱਭਣ।
ਇਹ ਵੀ ਨੀਲੀ ਦਾ ਵੀ ਸੂਣ ਵਾਲੀ ਹੈ ਜੀ ਸੰਦੀਪ ਜੀ। ਦੇਣਾ ਪੰਜ ਛੇ ਦਿਨ ਪੂਰੇ ਆ ਤੇ ਇਹ ਹੋ ਸਕਦਾ ਦਿਹਾੜੀ ਲੈ ਜੇ, ਨਾ ਲੈ ਜੇ।
ਠੀਕ ਆ, ਆਉਣ ਦੋ।
ਐਨੂੰ ਤਾਂ ਨਾਲ ਉਹਦੇ ਨਹੀਂ।
ਲਓ ਜੀ, ਨੀਲੀ ਕਰਾਂ ਦੇ ਵੀ ਬੱਗਾ ਮੂੰਹ, ਟੈਗ ਟੂਗ ਪਾਇਆ ਆ।
ਹਾਂ, ਹਾਂਜੀ ਹਾਂਜੀ। ਸੁਬਾ ਕੋ ਚੌਥੇ ਲਾਲੇ, ਕੋ ਪੰਜਵੇਂ ਲਾਲੇ, ਕੋ ਜੋ ਮਰਜ਼ੀ ਲਾਲੇ।
ਬਿਲਕੁਲ, ਚੌਥੇ ਲਾ ਲਓ, ਪੰਜਵੇਂ, ਜਿਵੇਂ ਮਰਜ਼ੀ ਮਰਜ਼ੀ ਲਾਈ ਚਲੋ।
ਹਾਂਜੀ ਹਾਂਜੀ ਹਾਂਜੀ। ਆ ਦੁੱਧ ਅੱਠ ਨੌ ਕਿਲੋ ਮਹੀਂ ਦੇ ਦੂ।
ਚੱਲਣ ਦੋ ਕਰਾਂ ਦੀ। ਠੀਕ ਆ,
ਆਇਆ ਉਹ ਲਾ ਕੇ ਤੇ ਖਾਣਾ ਕੋਲ
ਘੁਮਾ ਕਰੇ ਬੱਗੀ, ਮੂੰਹ ਵਿਖਾ ਜਲੇ, ਮੁਖੜਾ ਵਿਖਾ, ਮੁਖੜਾ।
ਪਹਿਲਾਂ ਮੈਂ ਵੇਖ
ਇਹ ਆ ਵੇ ਮੁਖੜਾ ਵਿਖਾ ਤਾਂ ਬੱਗੀ ਤੇ ਆ ਜਾ ਕਰਦੇ।
ਦੋਵਾਂ ਦਾ ਮੁਖੜਾ ਵੇਖ ਲਾ।
ਬੱਚਾ ਛੱਡ ਕੇ ਮਾਰ।
ਦੰਦ ਦੁੰਦ ਕਾਇਮ ਹੈ ਜੀ, ਦੰਦ ਵਿਖਾਈ ਜਾਂਦੀ ਆ।
ਦੰਦ ਇੱਕ ਟੁੱਟਾ ਸੰਦੀਪ ਜੀ, ਇੱਕ ਟੁੱਟਾ ਜੀ।
ਆ ਟੁੱਟਿਆ ਜੀ, ਲਓ ਜੀ, ਵੇਖ ਲਓ, ਇੱਕ ਟੁੱਟਿਆ ਦੰਦ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਇਹ ਆਪਾਂ ਝੂਠ ਬੋਲੀਏ?
ਹਾਂਜੀ,
ਉਹ ਪੈਰੀ ਮਾਰ, ਉੱਧਰ ਨੂੰ ਜਾਣਾ।
ਆ
ਹਾਂ, ਆ ਵੀ
ਅੰਦਰੋਂ ਚੱਲ, ਕੋਈ ਨੀ, ਚੱਲੇ ਜਾਏਂਗੇ।
ਚਲੋ
ਹਾਂਜੀ ਬਾਈ ਜੀ,
ਵੇਲਾ ਸੰਦੀਪ ਸਿੰਘ ਜੋ ਜਾਏ ਯਾਰ, ਇਹ ਪਚਵੰਜਾ ਹੀ ਦੇ ਦਈਏ। ਤੂੰ ਕਾਦੀ ਮੰਨਦਾ
ਘਰ ਤੋਂ ਮਾਂ ਦਾ ਦੰਦ ਟੁੱਟਿਆ।
ਦੰਦ ਟੁੱਟਾ ਪਰ ਚੱਡਾ ਬੜਾ ਕੁੜੀ ਝੋਲੀ ਥੱਲੇ। ਸੰਦੀਪ ਸਿੰਘ ਕਾਦੇ ਚੰਗਾ ਮੈਂ ਸੂਆ ਚੋ ਕੇ ਚਾਲੀ ਹਜ਼ਾਰ ਦੀ, ਹਾਂ ਤੇ ਨਾ ਪੰਜਾਹ ਹਜ਼ਾਰ ਦੀ ਮੈਂ ਦਵਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ, ਚੱਲ ਜਾਣ ਦੋ, ਹਜ਼ਾਰ ਛੱਡ ਦੋ, ਉਣੰਜਾ ਹਜ਼ਾਰ ਜਾਣ ਦੋ ਬਾਈ ਜੀ।
ਆਹ ਹੁਣ ਨਾ ਆਖੀ ਵੀ ਜੇ ਨਹੀਂ ਜਾ ਰਿਹਾ। ਜਾ ਖਾਣ ਜਾ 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 ਹਾਂ, ਖਾਣ ਖੂਣ ਬੜਾ ਬੜਾ ਸੰਦੀਪ ਸਿੰਘ।
ਇਹ ਕਿਹੜਾ ਹੈ ਜੀ, ਇਹ ਦੰਦ ਟੁੱਟੇ ਵਾਲੀ ਕਿਹੜੇ ਵਾਰ-ਵਾਰ ਆਣੀ ਆ? ਨਹੀਂ,
ਸਾਰਾ ਸੂਆ ਚੋ ਕੇ ਮੈਂ ਦੁੱਧ ਨੌ ਦਸ ਕਿਲੋ ਦੇਈ ਜੂ। ਸਾਰਾ ਸੂਆ ਚੋ ਕੇ ਮੈਂ ਚਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਬਣਾ ਦੇ ਡਾਂਗਾਂ ਵਾਲਿਆਂ ਨੂੰ।
ਹਾਂ, ਬਿਲਕੁਲ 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 ਭਾਜੀ,
ਹਾਂ, ਤੇ ਦੁੱਧ ਮੈਂ ਉਹ ਵੀ ਆਂਦੇ ਅੱਠ ਨੌ ਕਿਲੋ ਦੇਣੀ ਮੈਂ ਤੇ ਮੈਨੂੰ ਦੁੱਧ ਅੱਠ ਨੌ ਕਿਲੋ ਦੇਈ ਜਾਣਾ ਜੀ।
ਦੇ ਜਾਣਾ, ਦੇ ਜਾਣਾ।
ਇਹ ਪਹਿਲੇ ਝੋਟੀ ਸੰਦੀਪ ਸਿੰਘ ਭੁੱਖੀ ਤੇ ਆਇਆ ਗੱਬਣ।
ਗੱਬਣਾ।
ਉਹ ਆਂਦੇ ਆ ਵੀ ਇਹਦੇ ਸੰਗਰਾਂਦ ਤੇ ਦਿਨ ਪੂਰੇ ਆ, ਸਾਨੂੰ ਬੜਾ ਸੰਗਰਾਂਦ ਤੋਂ ਪਹਿਲਾਂ ਸੁਣਾ ਜਾਂ ਮਗਰੋਂ ਸੁਣਾ।
ਲਓ ਜੀ, ਵੇਖੋ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਬਾਕੀ ਨੂੰ ਮਰਜ਼ੀ ਵੇਲੇ ਦਿਹਾੜੀ ਵੱਧ ਖੜ ਸਕਦੀ, ਘੱਟ ਵੀ ਖੜ ਸਕਦੀ।
ਤੇ ਬੜਾ ਥੱਲੋਂ ਸਾਫ ਬੜੀ ਹੈ ਨਾ ਜੀ।
ਇਹ ਵਾਲਾ ਸਾਫ, ਬਿਲਕੁਲ ਸਾਫ ਹੈ।
ਹਾਂ, ਸਾਫ ਬੜੀ ਆ ਬਿਲਕੁਲ।
ਭਰਾ ਭਰਾ ਥੋੜੀ ਜਿਹੀ ਪਈਆਂ ਵਾ, ਬਾਕੀ ਹੋ ਜੂਗਾ।
ਹਾਂ
ਦੇਖੋ ਤੇ
ਹਾਂ, ਭੱਗੀ ਸੇ ਜਲਦੀ ਤੋਰ, ਮੁਖੜਾ ਮਖੜਾ ਵਿਖਾਓ ਕਰਾ ਜਲਦੀ, ਮੁਖੜਾ ਕਾਇਮ ਆ। ਹੈਲੋ,
ਇੱਧਰ ਆ ਜਾ।
ਆ ਦੇਖੋ, ਚੱਲਣ ਦੋ ਮੂੰਹ, ਬਸ ਠੀਕ ਆ ਬਾਈ। ਲਾਸਟ ਵੀ ਗਏ ਜੇ ਹੈਗੇ ਆ?
ਨਹੀਂ ਲਾਈਟ ਦੀਆਂ ਬੱਚੀਆਂ ਵਿਖੀਆਂ ਵਰਗੀਆਂ ਮੱਝਾਂ ਤੁਹਾਡੇ ਸਾਹਮਣੇ ਵੇਖ ਕੇ।
ਹਾਂ, ਵੇਖ ਗਿਆ ਬਾਈ ਜੀ। ਤੇ ਬਾਈ ਜੀ, ਫਿਰ ਇਹਦੀ ਕੀਮਤ ਕਿੰਨੀ ਕਰਦੀ ਹੈ ਫਿਰ? ਅੱਗੇ ਰੁਕ ਜਾ ਇੱਥੇ,
ਲੋ ਯਾਰ, ਕਿੰਨੀ ਕਿੰਨੀ ਕਰ ਦਈਏ?
ਖੜ ਜਾ। ਦੱਸੋ ਬਾਈ ਜੀ।
ਸੱਤਰ ਦੀ ਦੇ ਦਈਏ,
ਕਰ ਦੋ ਹੋਰ, ਐਂਡ ਵਾਲਾ ਪੀਸ ਹੈ ਜੀ।
ਪੈਂਹਠ ਦੀ ਦੇ ਦਈਏ।
ਦੋ ਹੀ ਛੱਡ ਦੋ।
ਹਾਂ, ਪੂਰੇ ਸੱਠ ਹਜ਼ਾਰ
ਲਓ ਬਾ ਠੀਕ ਹੈ, ਫਿਰ ਤਾਂ ਸਿਰਾ ਹੀ ਹੋ ਗਿਆ।
ਝੋਟੀ ਵੇਖ ਲਓ, ਉਹਨੇ ਸਾਂਭੀ ਆ, ਅਸੀਂ ਨਹੀਂ ਵਿੱਚੋਂ ਲੈਣ ਡਏ ਚਾਰ ਇਹ ਜੀ ਗੱਲ ਕੋਈ ਨਹੀਂ ਜੀ ਵੀ ਨਹੀਂ ਲੈਣ ਡਏ ਚਾਹ ਪਾਣੀ, ਚਾਹ ਪਾਣੀ ਵੀ ਲੈਣ ਡਏ ਜੇ, ਗਾੜੀ ਮਾਰ ਗਾੜੀ ਸੀਲ ਦੇ ਨਾਲ ਹੀ ਉਹਦਾ।
ਹਾਂ, ਨਾ ਨਾ, ਬਿਲ- ਬਿਲ- ਬਿਲਕੁਲ ਬਾਈ ਜੀ। ਹਾਂਜੀ ਹਾਂਜੀ, ਬਸ ਠੀਕ ਆ, ਕਿ ਪਹਿਲਾਂ ਨਾ ਜੀ ਇਹਦਾ ਕੀ ਪਤਾ।
ਹਾਂਜੀ ਹਾਂ ਹਾਂਜੀ ਹਾਂਜੀ
ਚਲੋ ਦੇਖੋ ਜੀ, ਰੇਟ ਵੇਖ ਲਓ ਬਾਈ ਦਾ, ਬਸ ਐਂਡ he and piece ਤੇ ਐਂਡ he rate ਆ। ਬਿਲਕੁਲ ਸਹੀ ਗੱਲ ਆ। ਹੁਣ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਜੀ, ਹਨਾ ਬਾਈ ਜੀ?
ਹਾਂਜੀ ਹਾਂਜੀ ਬਸ ਜੀ ਬਸ, ਬਾਕੀ ਆਪਣੀ ਤਸੱਲੀ ਕਰੋ, ਜਿੱਥੋਂ ਲੈਣੀ ਹੈ ਤਸੱਲੀ ਕਰਕੇ ਲਓ।
ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ
ਹਾਂਜੀ ਹਾਂਜੀ। ਬਾਕੀ ਪਿੰਡ ਆਪਣਾ ਹੈਗਾ ਰਾਮਪੁਰਾ, ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਆ। ਫੋਨ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋਵੇਂ ਨੰਬਰ ਆਪਣੇ।
ਠੀਕ ਹੈ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।